ਅਕਾਲ ਜੀ ਸਾਰਿਆਂ ਨੂੰ, ਮੈਂ ਹਰਵਿੰਦਰ ਮਹਿਰੋਕ ਰੇਡੀਓ ਸਪਾਈਸ ਤੋਂ। ਅੱਜ Christchurch ਵਿੱਚ ਅਸੀਂ ਇਕੱਠੇ ਹੋਏ ਹਾਂ। ਮੇਰੇ ਨਾਲ ਹੈ ਰੰਗਲਾ ਪੰਜਾਬ ਐਂਟਰਟੇਨਮੈਂਟ ਦੀ ਟੀਮ, ਜੋ ਕਿ ਆਰਗੇਨਾਈਜ਼ ਕਰ ਰਹੇ ਆ ਪੰਜਾਬੀ ਵਿਰਸਾ ਦੋ ਹਜ਼ਾਰ ਚੌਵੀ Christchurch ਸ਼ਹਿਰ ਵਿੱਚ। ਜੀ ਹਾਂ, ਜਿੱਥੇ ਕਿ ਲਾਉਣਗੇ ਰੌਣਕਾਂ ਮਨਮੋਹਨ, ਵਾਰਿਸ, ਕਮਲ, ਹੀਰ ਤੇ ਸੰਗਤਾਰ। ਤੇ ਆਓ ਟੀਮ ਦੇ ਮੈਂਬਰ ਬਲਜੀਤ ਭਾਈ ਨਾਲ ਗੱਲ ਕਰਦੇ ਹਾਂ ਤੇ ਵੈਨਿਊ ਤੇ ਡੇਟਸ ਬਾਰੇ ਉਹਨਾਂ ਤੋਂ ਪੁੱਛਦੇ ਹਾਂ ਵੀ ਕਿੱਦਾਂ ਦਾ ਵੈਨਿਊ, ਕੀ ਕੀ ਉੱਥੇ ਅਰੇਂਜਮੈਂਟਸ ਨੇ। ਸਤਿ ਸ਼੍ਰੀ ਅਕਾਲ ਬਲਜੀਤ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਭਾਈ। ਪਹਿਲਾਂ ਤਾਂ ਧੰਨਵਾਦ ਤੁਹਾਡਾ ਰੇਡੀਓ ਸਪਾਈਸ ਦਾ, ਸਾਡੀ ਸਾਰੀ ਰੰਗਲੇ ਪੰਜਾਬ ਦੀ ਟੀਮ ਵੱਲੋਂ, ਜਿਹੜਾ ਤੁਸੀਂ ਸਾਡੇ ਲਈ ਟਾਈਮ ਕੱਢਿਆ। ਤੇ
ਜੀ ਸ਼ੁਕਰੀਆ ਭਾਜੀ। ਤੇ ਇਵੈਂਟ ਬਹੁਤ ਵੱਡਾ ਇਵੈਂਟ ਹੈ, ਜਿੱਦਾਂ ਕਿ ਫੈਮਿਲੀ ਸ਼ੋਅ ਹੈ, ਤੇ ਇਹਦੇ ਵੈਨਿਊ ਤੇ ਡੇਟ ਬਾਰੇ ਤੁਸੀਂ ਥੋੜ੍ਹੀ ਜਿਹੀ ਇਨਫੋਰਮੇਸ਼ਨ ਦਿਓ ਪਲੀਜ਼।
ਆ ਪੰਜਾਬੀ ਵਿਰਸਾ ਦੋ ਹਜ਼ਾਰ ਚੌਵੀ Christchurch ਦੇ ਵਿੱਚ ਹੋਣ ਜਾ ਰਿਹਾ, ਜਿਹੜਾ ਇਹ ਟਾਊਨ ਹਾਲ ਵਿੱਚ ਹੈਗਾ ਤੇ ਗਿਆਰਾਂ ਅਕਤੂਬਰ ਦਿਨ ਸ਼ੁੱਕਰਵਾਰ ਵਾਲੇ ਦਿਨ ਛੇ ਤੀਹ ਪੀ ਐਮ ਤੋਂ ਇਹਦੀ ਮਤਲਬ ਸਟਾਰਟ ਹੋ ਜਾਣਾ ਹੈ। ਤੇ ਬਾਕੀ ਮੇਰੇ ਵੱਲੋਂ ਤੇ ਸਾਡੀ ਸਾਰੀ ਰੰਗਲਾ ਪੰਜਾਬ ਦੀ ਟੀਮ ਵੱਲੋਂ ਸਾਰਿਆਂ ਨੂੰ ਰਿਕੁਐਸਟ ਹੈ ਕਿ ਆਪਣੇ ਬੱਚਿਆਂ ਤੇ ਪੇਰੈਂਟਸ ਨੂੰ ਲੈ ਕੇ ਹੁੰਮ ਹੁਮਾ ਕੇ ਪਹੁੰਚੋ। ਸੱਭਿਆਚਾਰਕ ਸ਼ੋਅ ਹੈ ਕਿ ਤੇ ਬੱਚਿਆਂ ਨੂੰ ਵੀ ਆਪਣੇ ਵਿਰਸੇ ਬਾਰੇ ਪਤਾ ਲੱਗੇ ਤੇ ਸਾਡੇ ਪੇਰੈਂਟਸ ਵੀ ਆਏ ਹੋਏ ਸਭ ਦੇ, ਤੇ ਉਹ ਵੀ ਥੋੜ੍ਹਾ ਇੰਜੋਏ ਕਰਨ ਆ ਕੇ ਸ਼ੋਅ ਨੂੰ।
ਜੀ ਬਿਲਕੁਲ ਬਿਲਕੁਲ, ਬਹੁਤ ਵਧੀਆ ਗੱਲ ਹੈ ਕਿ ਸਾਰੇ ਪੇਰੈਂਟਸ ਤੇ ਫੈਮਿਲੀ ਸ਼ੋਅ ਹੈ, ਸਾਰਿਆਂ ਦਾ ਆਉਣਾ ਬਹੁਤ ਜ਼ਰੂਰੀ ਹੈ। ਤੇ ਹੁਣ ਗੱਲ ਕਰਦੇ ਹਾਂ ਆਪਾਂ ਪ੍ਰਭ ਭਾਈ ਨਾਲ। ਸਤਿ ਸ਼੍ਰੀ ਅਕਾਲ ਪ੍ਰਭ ਭਾਈ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਭਾਜੀ, ਧੰਨਵਾਦ ਤੁਹਾਡਾ ਸਾਨੂੰ ਕਵਰੇਜ ਕਰਨ ਲਈ ਅਤੇ ਸਤਿ ਸ਼੍ਰੀ ਅਕਾਲ ਸਾਰੇ ਰੇਡੀਓ ਸਪਾਈਸ ਦੇ ਦਰਸ਼ ਦਰਸ਼ਕਾਂ ਨੂੰ।
ਜੀ ਸ਼ੁਕਰੀਆ ਭਾਜੀ। ਤੇ ਭਾਜੀ ਟਿਕਟਸ ਦੇ ਰਿਗਾਰਡਿੰਗ ਤੇ ਸੀਟਸ ਤੇ ਹੋਰ ਕੀ ਕੀ ਅਰੇਂਜਮੈਂਟ ਉੱਥੇ ਆ, ਉਹ ਤੁਸੀਂ ਮਾੜਾ ਜਿਹਾ ਦੱਸਿਓ ਪਲੀਜ਼।
ਟਿਕਟ ਸਾਡੀਆਂ ਮੋਸਟਲੀ ਔਨਲਾਈਨ ਨੇ। ਔਨਲਾਈਨ ਤੁਸੀਂ ਟਿਕਟੈਕ ਤੋਂ ਜਾ ਕੇ ਆਪਣੀ ਪਸੰਦੀਦਾਰ ਸੀਟ ਚੂਜ਼ ਕਰ ਸਕਦੇ ਹੋ ਅਤੇ ਫਿਜ਼ੀਕਲ ਟਿਕਟਾਂ ਸਾਡੇ ਕੋਲ ਫਾਈਵ ਰਿਵਰ 'ਤੇ ਨੇ ਅਤੇ ਸਾਡੀਆਂ ਚਾਲੀ ਪਰਸੈਂਟ ਟਿਕਟਾਂ ਵਿਕ ਚੁੱਕੀਆਂ ਹੋਈਆਂ ਨੇ। ਸੋ ਛੇਤੀ ਕਰੋ, ਆਪਣੀਆਂ ਆਪਣੀ ਮਨਪਸੰਦ ਦੀ ਟਿਕਟਾਂ ਤੁਸੀਂ ਬਾਏ ਕਰੋ। ਅਤੇ ਇੱਕ ਸਾਲ ਤੋਂ ਲੈ ਕੇ ਛੇ ਸਾਲ ਤੱਕ ਬੱਚੇ ਜਿਹੜੇ ਨੇ ਫਰੀ ਨੇ ਅਤੇ ਉਹਨਾਂ ਦੀ ਕੋਈ ਟਿਕਟ ਨਹੀਂ ਲੱਗ ਰਹੀ।
ਜੀ
ਸੋ ਤੁਸੀਂ ਸਾਰੇ ਔਨਲਾਈਨ ਜਾਂ ਫਾਈਵ ਰਿਵਰ ਤੋਂ ਜਾ ਕੇ ਟਿਕਟਾਂ ਲੈ ਸਕਦੇ ਹੋ।
ਤੇ ਠੀਕ ਹੈ ਜੀ, ਜਿੱਦਾਂ ਕਿ ਤੁਸੀਂ ਸੁਣਿਆ ਕਿ ਇੱਕ ਤੋਂ ਲੈ ਕੇ ਛੇ ਸਾਲ ਤੱਕ ਦੇ ਬੱਚਿਆਂ ਦੀ ਕੋਈ ਟਿਕਟ ਨਹੀਂ। ਸੋ ਬਹੁਤ ਵਧੀਆ ਫੰਕਸ਼ਨ ਪ੍ਰੋਗਰਾਮ ਹੋਣ ਜਾ ਰਿਹਾ Christchurch ਸ਼ਹਿਰ ਵਿੱਚ, ਤੇ ਆਓ ਸਾਰਿਆਂ ਨੂੰ ਰਿਕੁਐਸਟ ਹੈ ਕਿ ਰਲ ਮਿਲ ਕੇ ਇਸ ਪ੍ਰੋਗਰਾਮ ਨੂੰ ਸਿਰੇ ਚੜ੍ਹਾਈਏ। ਸਤਿ ਸ਼੍ਰੀ।